ਇਹ ਪੀਟਰ ਵੈਲਟ ਗਰੁੱਪ ਵਾਲਾ ਬਾਲੀ ਖੱਟੜਾ ਓਏ ਓਏ ਇਹਨੂੰ ਕੌਣ ਨਹੀਂ ਜਾਣਦਾ। ਦੋ ਹਜ਼ਾਰ ਪੰਦਰਾਂ ਦੀ ਸਤਾਈ ਸਤੰਬਰ ਨੂੰ ਇਹ ਮੁੰਡੇ ਨੇ ਚੰਨੋ ਪਿੰਡਾ ਪਟਿਆਲੇ ਦਾ, ਜਿੱਥੇ ਕਹਿੰਦੇ ਤਕੜਾ ਮੈਚ ਖੇਡਿਆ ਸੀ। ਮੇਰੇ ਇੰਸਟਾਗ੍ਰਾਮ ਅਕਾਊਂਟ ਤੇ ਗੋਲਡੀ ਸਰਵਰਪੁਰੀ ਇਹਦੇ ਨਾਲ ਆ। ਇਹਦਾ ਮੈਚ ਤੁਸੀਂ ਅੱਜ ਵੀ ਦੇਖ ਸਕਦੇ ਹੋ ਲਾਡੀ ਲੰਡਾ ਇੰਸਟਾਗ੍ਰਾਮ ਅਕਾਊਂਟ ਤੇ। ਜਕਾਰੇ ਦੇ ਨਾਲ ਇਹ ਟਰੈਕਟਰ ਦੀ ਰਵਾਨਗੀ ਹੋਣੀ ਆ। ਸ਼੍ਰੀਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜੇ ਵਾਲਿਆਂ ਦੀ ਵੱਡੀ ਕਿਰਪਾ ਉਹ ਸਾਰੇ ਪਿੰਡਾਂ ਤੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਇਹ ਖੱਟੜੇ ਪਿੰਡ ਵਾਲਾ ਬਾਲੀ ਹੈ, ਖੱਟੜਾ ਚਾਰਮ ਢੋਡੇ ਮੁਕੰਦਪੁਰ ਰਾੜਾ ਸਾਹਿਬ ਦੇ ਏਰੀਏ ਦੇ ਬੜੇ ਮਸ਼ਹੂਰ ਪਿੰਡ ਨੇ ਕਟਾਰੀ ਤੇ ਬਟਾਰੀ।
ਬਾਲੀ, ਹੈਲੋ ਗੋਪੀ, ਬਾਲੀ ਦੇ ਜਵਾਕ ਲਾਈਵ ਦੇਖਦੇ ਨੇ। ਗੋਪੀ ਨੂਰ ਅਰਸਾ, ਗੋਪੀ ਨੂਰ ਤੇ ਅਰਸਾ, ਬਾਲੀ ਦੇ ਜਵਾਕ ਉਹ ਲਾਈਵ ਦੇਖਦੇ ਆ, ਉਹ ਲਾਈਵ ਦੇਖਦੇ ਆ। ਆ ਸਾਡੇ ਵੀਰ ਬਿੱਲੀ ਜੀਪ ਵਾਲੇ ਆ ਗਏ ਆ, ਇਹਨਾਂ ਦਾ ਵੀ ਧੰਨਵਾਦ ਆ ਬਿੱਲੀ ਜੀਪ ਵਾਲੇ ਵੀਰਾਂ ਦਾ।
ਘੂੜਾ ਵੱਲੋਂ ਗਿਆਰਾਂ ਸੌ ਰੁਪਈਆ ਜੇ ਫਸਟ ਆਉਂਦਾ ਹੈ।
ਲਾਡੀ ਖੰਗੂੜੇ ਵੱਲੋਂ ਜੇ ਬਾਲੀ ਪਹਿਲਾਂ ਕਰਦਾ ਤਾਂ ਗਿਆਰਾਂ ਸੌ ਦੇ ਮਾਨ ਸਨਮਾਨ ਹੋਣਗੇ। ਆ ਬਿੱਲੀ ਜੀਪ ਵਾਲੇ ਲਾਡੀ ਖੰਗੂੜੇ ਹੋਣੀ, ਇਹਨਾਂ ਭਰਾਵਾਂ ਵੱਲੋਂ ਗਿਆਰਾਂ ਸੌ ਦੇ ਮਾਨ ਸਨਮਾਨ ਹੋਣਗੇ। ਇਹ ਤੋਂ ਬਾਅਦ ਸ- ਗੱਗੀ ਇਹ ਵੀ ਤਿਆਰੀ ਖਿੱਚੂਗਾ, ਇਹ ਵੀ ਤਿਆਰੀ ਖਿੱਚੂਗਾ।
ਗੱਗੀ ਬਾਂਸਰਾ ਜੀ ਤਿਆਰੀ ਫੜ ਲੈਣਾ। ਗੱਗੀ ਬਾਂਸਰਾ ਬਾਈ, ਧੁਲੇਤਿਆਂ ਦਾ ਟਰੈਕਟਰ ਠੀਕ ਹੋ ਗਿਆ ਤਾਂ ਇਹ ਤੋਂ ਬਾਅਦ ਜੇ ਪਾਉਣਾ ਚਾਹੁੰਦੇ ਨੇ ਜਾਂ ਪਾ ਲੈਣਾ, ਸਾਡੀ ਬੇਨਤੀ ਹੈ ਵੀਰਾਂ ਨੂੰ। ਪਰ ਦੇਖੋ ਸਾਹਮਣੇ ਹਾਂ ਬਾਲੀ ਪਿੰਡ ਖੱਟੜੇ ਦਾ, ਜਿਹੜੀ ਧਰਤੀ ਨੇ ਹਾਂ ਕਹਿੰਦੇ ਵੱਡੇ ਵੱਡੇ ਖਿਡਾਰੀ ਪੈਦਾ ਕੀਤੇ ਐ, ਪਰ ਟਰੈਕਟਰ ਟੋਜਨਾਂ ਦਾ ਆ ਬਾਲੀ ਕਹਿੰਦੇ ਖੱਟੜੇ ਵਾਲਾ, ਇਹ ਵੀ ਕਹਿੰਦੇ ਤਗੜਾ ਮੱਲ ਹੈ।
ਉਹ ਕਹਿੰਦੇ ਓਏ ਬਾਲੀ ਕਹਿੰਦੇ ਖੱਟੜੇ ਵਾਲਾ ਮੇਰੇ ਵੀ ਇੰਡੋ ਫਾਰਮ ਨਾਲ ਪ੍ਰਦਰਸ਼ਨ ਕਰਦਾ ਰਿਹਾ, ਅੱਜ ਸਟੈਂਡਰਡ ਤੇ ਮਾਨ ਜਿਤਾਉਂਦਾ ਬਾਲੀ ਵਾਲਾ ਖੱਟੜਾ। ਅਰਸ ਉਹ ਨੂਰ, ਇਹਦੇ ਜਵਾਕ ਮੈਚ ਦੇਖ ਲਿਆ। ਆਉ ਜਾਂਦਾ ਸੂਕ ਦਾ ਓਏ ਬਾਲੀ ਖੱਟੜਾ, ਬਾਲੀ ਖੱਟੜਾ। ਗੋਪੀ ਕਰੀ ਉਹ ਗੱਲ ਗੱਭਰੂਆ।
ਆਹ ਸਾਹਮਣੇ ਬਾਲੀ ਖੜਾ, ਆਹ ਬਾਲੀ ਬਾਲੀ ਹੋ ਗਈ। ਇਹ ਮੁੰਡੇ ਨੇ ਪਿੰਦਰ ਕਹਿੰਦਾ ਸਵੇਰ ਤੋਂ ਕਹਿੰਦਾ ਵਧੀਆ ਸੇਵਾ ਸਾਂਭੀ ਹੋਈ ਹੈ। ਬਾਲੀ ਖੇਡਣ ਦਾ ਕਹਿੰਦਾ ਧੰਨਵਾਦ ਕਰਦੇ ਪਿੰਦਰ ਬਾਈ, ਕਹਿੰਦਾ ਬਾਲੀ ਬਾਈ ਨੇ ਸਵੇਰ ਦੀ ਕਹਿੰਦੇ ਵਧੀਆ ਸੇਵਾ ਸਾਂਭੀ ਹੋਈ ਹੈ, ਅਸੀਂ ਧੰਨਵਾਦ ਕਰ ਰਹੇ ਹਾਂ। ਪਰ ਟਰੈਕਟਰ ਟਰੈਕਟਰ ਆਹ ਸਾਹਮਣੇ ਕਹਿੰਦੇ ਮੁੰਡਾ ਬਾਲੀ ਦੂਜਾ ਗੇੜਾ ਲਾ ਰਿਹਾ ਹੈ।
ਉਹ ਦੂਜਾ ਗੇੜਾ ਲਾ ਰਿਹਾ ਬਾਲੀ। ਉਹ ਦੂਜੇ ਪਾਸੇ ਦੇਖੀ ਹੋ ਰਿਹਾ ਜਾ ਬਾਈ।
ਜੋਤ ਕਬੂਤਰਾਂ ਵਾਲਾ, ਜੋਤ ਕਬੂਤਰਾਂ ਵਾਲਾ। ਉਧਰ ਸਾਡੇ ਬਿਰਕ ਗਰੁੱਪ ਵਾਲੇ ਸਾਡੇ ਸਾਰੇ ਭਰਾਵਾਂ ਦਾ ਧੰਨਵਾਦ ਹੈ। ਪਰ ਬਾਲੀ ਬਾਈ ਆ ਗਿਆ, ਲਾਡੀ ਬਾਈ ਬਾਲੀ ਆ ਗਿਆ।
ਓਏ ਬਾਲੀ ਆ ਗਿਆ, ਬਾਲੀ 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 ਅੱਪਾ, ਹੌਲੀ ਭਾਈ ਹੌਲੀ ਹੌਲੀ, ਰੋਕ ਲਾ ਰੋਕ ਲਾ। ਇਹਦਾ ਸਮਾਂ ਕਿੰਨਾ ਜੀ? ਦੋ ਮਿੰਟ ਚਾਰ ਸੈਕਿੰਡ ਸੈਂਤੀ ਮਾਈਕਰੋ, ਦੋ ਚਾਰ ਸੈਂਤੀ ਦਾ ਸਮਾਂ ਮੇਰੇ ਵੀਰੋ। ਇਹ ਤੋਂ ਬਾਅਦ ਵਾਲਾ।